ਡੇਅਰੀ ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਧਨੌਲਾ ਪਸ਼ੂ ਮੰਡੀ। ਇੱਥੇ ਦਿਖਾਵਾਂਗੇ ਤੁਹਾਨੂੰ ਮੱਝਾਂ ਤੇ ਝੋਟੀਆਂ ਦੇ ਰੇਟ ਤੇ ਉਹਨਾਂ ਬਾਰੇ ਲਵਾਂਗੇ ਪੂਰੀ ਜਾਣਕਾਰੀ ਤੇ ਤੁਹਾਡੇ ਤੱਕ ਕਰਾਂਗੇ ਵੀਡੀਓ ਸ਼ੇਅਰ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰਾ ਵੀਰ। ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਤੇ ਜਿਹੜੇ ਜਿਹੜੇ ਆਪਣੀ ਵੀਡੀਓ ਨਾਲ ਜੁੜੇ ਹੋਏ ਨੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਆਜੋ ਮੇਰਾ ਵੀਰ, ਦਿਖਾਉਂਦੇ ਆਪਾਂ ਤੁਹਾਨੂੰ ਟੌਪ ਦੀ ਝੋਟੀਆਂ ਤੇ ਮੱਝਾਂ। ਬਹੁਤ ਹੀ ਟੌਪ ਕਲਾਸ ਦੀ ਬਈ ਝੋਟੀ ਚੈੱਕ ਕਰੋ ਮੇਰਾ ਵੀਰ, ਤੇ ਚੰਗਾ ਦੁੱਧ ਲੇਵੇ ਵਾਲੀ ਬਈ। ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਬਈ ਜੀ, ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਪਿੱਠ ਪੁੜੇ ਦੀ ਬਹੁਤ ਚੰਗੀ ਬਈ ਝੋਟੀ। ਤੇ ਬਾਕੀ ਬਈ ਜੀ ਕੱਦ ਕਾਠ ਰੂਹ ਖੁਸ਼ ਹੁੰਦੀ ਦੇਖ ਕੇ। ਨਾਲ ਬੱਚਾ ਬਈ, ਮੈਂ ਕਹਿੰਦਾ ਜੀ ਨਾਲ ਬਈ ਮੇਲ ਕਾਫ ਹੈ ਤੇ ਦੁੱਧ ਵਾਲਾ ਪਸ਼ੂ ਬਈ, ਚੈੱਕ ਕਰ ਸਕਦੇ ਤੁਸੀਂ ਜੀ। ਤੇ ਬਾਈ ਜੀ ਕਿੰਨਾ ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵਧੀਆ ਵੀਰੇ।
ਕੀ ਨਾਮ ਹੈ ਵੀਰੇ ਆਪਣਾ?
ਆਪਣਾ ਨਾਮ ਕਾਲੂ ਸਿੰਘ ਜੀ।
ਠੀਕ ਹੈ ਬਾਈ, ਕਿਹੜਾ ਪਿੰਡ ਪੈਂਦਾ ਜੀ?
ਪਿੰਡ ਆਪਣਾ ਬਰੇਟਾ ਜੀ।
ਠੀਕ ਹੈ ਬਾਈ ਜੀ। ਤੇ ਬਾਈ ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ ਆਪਾਂ?
ਅੱਜ ਆ ਚਾਰ ਲੈ ਕੇ ਆਏ ਸੀ।
ਹੋ ਗਏ ਸੇਲ ਬਾਕੀ ਜੀ?
ਹਾਂ ਜੀ, ਇੱਕ ਮੈਂਸ ਰਹਿ ਗਈ।
ਠੀਕ ਹੈ ਬਾਈ ਜੀ। ਤੇ ਇਹ ਥੱਲੇ ਦੁੱਧ ਕਿੰਨਾ ਵੀਰ ਮੈਂਸ ਥੱਲੇ?
ਇਹਦੇ ਲਈ 16-17 ਲੀਟਰ ਜੀ।
ਕਿਹੜੇ ਸੂਏ ਸੂਈ ਹੈ ਵੀਰੇ ਇਹ?
ਇਹ ਤੀਜਾ ਸੂਆ ਜੀ।
ਠੀਕ ਹੈ ਬਾਈ ਜੀ। ਤੇ ਕਿੰਨਾ ਕੁ ਦੁੱਧ ਕਿ 16-17 ਵੀਰ?
ਹਾਂਜੀ।
ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ ਇਹਦਾ?
ਇਹਦਾ 2 ਲੱਖ ਜੀ।
ਠੀਕ ਹੈ ਬਾਈ, ਕਿੱਥੇ ਤੱਕ ਛੱਡ ਦੋਗੇ ਲਾਸਟ?
1.80 ਤੇ।
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਣਾ ਵਪਾਰ ਦਾ ਕੰਮ ਹੈ ਜੀ?
ਹਾਂਜੀ।
ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਇਸ ਤੋਂ ਇਲਾਵਾ ਜੀ?
ਧਨੌਲਾ, ਜਗਰਾਵਾਂ।
ਹਾਂਜੀ।
ਆਪਣਾ ਖੰਨਾ ਜੀ।
ਠੀਕ ਹੈ ਬਾਈ ਜੀ।
ਸਾਰੀਆਂ ਮੰਡੀਆਂ ਲਾਉਂਦੇ ਆ ਲਗਭਗ।
ਤੇ ਘਰੇ ਪਸ਼ੂ ਹੁੰਦੇ ਬਾਈ ਜੀ?
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਕਰੋਗੇ ਫਿਰ ਸ਼ੇਅਰ?
ਮੋਬਾਈਲ ਨੰਬਰ 73 472 37187।
ਹਾਂਜੀ। ਹਾਂਜੀ। ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
73472 37187।
ਹਾਂਜੀ। ਠੀਕ ਹੈ, ਨਾਮ ਕੀ ਵੀਰ ਆਪਣਾ ਜੀ?
ਕਾਲੂ ਸਿੰਘ ਜੀ।
ਠੀਕ ਹੈ ਬਾਈ ਜੀ, ਧੰਨਵਾਦ ਜੀ। ਚੰਗਾ ਪਸ਼ੂ ਬਾਈ ਜੀ, ਥੋੜਾ ਤੋਰ ਦੂੰਗੇ? ਬਹੁਤ ਹੀ ਟੌਪ ਕਲਾਸ ਦੀ ਝੋਟੀ ਹੈ ਬਾਈ ਜੀ। ਰੇਟ ਬਹੁਤ ਜਾਇਜ਼ ਹੈ ਬਾਈਆਂ ਦਾ, ਨਾ ਮਾਤਰ ਰੇਟ ਰੱਖਿਆ ਬਾਈਆਂ ਨੇ। ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ ਤੇ ਥਣ ਲੰਬਾ ਬਾਈ ਜੀ, ਪੂਰਾ ਐਨ ਸ਼ਾਨਦਾਰ ਮੋਹਰਾ ਨਸਲ ਦੀ ਝੋਟੀ ਤੇ ਪਿੱਠ ਪੁੜੇ ਤੋਂ ਬਹੁਤ ਚੰਗੀ ਬਾਈ, ਕੱਦ ਕਾਠ ਬਹੁਤ ਚੰਗਾ ਪਸ਼ੂ ਬਾਈ ਜੀ।
ਇੱਧਰ ਲੈ ਲੈ, ਫੇਸ ਦੀ ਲੈ ਲੈ।
ਤੇ ਬਾਈ ਆ ਗਿਆ ਤੇਰਾ ਫੇਸ ਪੂਰਾ ਐਨ, ਤੈਨੂੰ ਲਿੰਕ ਕਰ ਦੂੰਗਾ ਮੈਂ ਸੈਂਡ।
ਹੈਲੋ।
ਬਹੁਤ ਹੀ ਟੌਪ ਕੁਆਲਿਟੀ ਦੀ ਝੋਟੀ ਹੈ ਤੇ ਕੱਦ ਕਾਠ ਬਹੁਤ ਹੈ ਬਾਈ ਜੀ, ਤੇ ਬਹੁਤ ਹੀ ਸ਼ਾਨਦਾਰ। ਬਾਈ ਧਾਰ ਧੁਰ ਕਿਵੇਂ ਇਹਦੀ?
ਇੱਕ ਨੰਬਰ ਹੈ ਵੀਰੇ।
ਠੀਕ ਹੈ ਬਾਈ ਜੀ। ਹੈ ਕਿਹੜੇ ਏਰੀਏ ਚੋਂ ਆਈ ਵੀਰ ਇਹ? ਬਰੇਟੇ ਤੋਂ। ਠੀਕ ਹੈ ਬਾਈ ਜੀ। ਤੇ ਬਾਈ ਕੱਲਾ ਆਪਣਾ ਮੱਝਾਂ ਦਾ ਕਰਦੇ, ਗਾਵਾਂ ਦਾ ਵੀ ਕਰਦੇ ਆ?
ਨਾ ਨਾ, ਮੱਝਾਂ ਦਾ ਕੱਲਾ।
ਅੱਛਾ, ਮੱਝਾਂ ਦੀ ਹੁੰਦੀ, ਠੀਕ ਹੈ ਬਾਈ ਜੀ। ਫਿਰ ਘਰੇ ਪਸ਼ੂ ਹੁੰਦੇ ਹੋਣੇ ਬਾਈ ਆਪਣੇ?
ਹਾਂ ਹਾਂ, 15।
ਠੀਕ ਹੈ, ਫੋਨ ਕਰਕੇ ਆ ਸਕਦਾ ਬੰਦਾ ਜਿਹਨੇ ਲੈਣਾ। ਠੀਕ ਹੈ ਬਾਈ। ਪਿੰਡ ਆਪਣਾ ਕਿਹੜਾ ਸੀਗਾ ਦੱਸਿਆ?
ਬਰੇਟਾ ਜੀ, ਬਰੇਟਾ।
ਜ਼ਿਲ੍ਹਾ ਜੀ?
ਮਾਨਸਾ।
ਤੇ ਤਹਿਸੀਲ ਕਿਹੜੀ ਪੈ ਜਾਂਦੀ ਬਾਈ ਜੀ?
ਤਹਿਸੀਲ ਬੁਢਲਾਡਾ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਖੜੀਆਂ ਨੇ ਬਹੁਤ ਹੀ ਟੌਪ ਕੁਆਲਿਟੀ ਦੀਆਂ ਮੋਹਰਾ ਨਸਲ ਚ ਮੱਝਾਂ ਬਾਈ ਜੀ। ਤੇ ਸਭ ਤੋਂ ਵੱਡੀ ਗੱਲ ਹੈ ਬਾਈ, ਅਟਰ ਕੁਆਲਿਟੀ ਪੂਰੀ ਸਾਫ ਸੁਥਰੀ। ਕੋਲੇ ਖੜੀ ਨੇ ਪੰਜ ਪੂਰੀਆਂ ਸ਼ਾਨਦਾਰ ਕੁਆਲਿਟੀ ਦੀਆਂ ਝੋਟੀਆਂ। ਤੇ ਸਭ ਤੋਂ ਵੱਡੀ ਗੱਲ ਆ ਬਾਈ, ਅਟਰ ਕੁਆਲਿਟੀ ਸਾਰੀਆਂ ਦੀ ਇੱਕ ਨੰਬਰ ਹੈ ਬਾਈ ਜੀ। ਤੇ ਸਾਰੀਆਂ ਦੀ ਲਵਾਂਗੇ ਜਾਣਕਾਰੀ ਕੱਲੀ ਕੱਲੀ ਦੀ। ਤੇ ਸਭ ਤੋਂ ਪਹਿਲਾਂ ਤਾਂ ਬਾਈ ਜੀ ਆਪਾਂ ਇੰਟਰੋ ਕਰ ਲੈਂਦੇ ਬਾਈ ਦੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਠੀਕ ਆ ਬਾਈ ਜੀ।
ਕੀ ਹਾਲ ਹੈ ਵੀਰੇ?
ਵਧੀਆ ਵੀਰੇ।
ਕੀ ਨਾਮ ਹੈ ਵੀਰੇ ਆਪਣਾ ਜੀ?
ਪੱਪੂ ਸਿੰਘ ਜੀ।
ਠੀਕ ਹੈ ਵੀਰੇ, ਪਿੰਡ ਕਿਹੜਾ ਪੈ ਜਾਂਦਾ ਵੀਰੇ ਆਪਣਾ?
ਪਿੰਡ ਆਪਣਾ ਬਾਈ ਕਾਲੇ ਕੀ ਆ।
ਠੀਕ ਹੈ ਵੀ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਜ਼ਿਲ੍ਹਾ ਜੀ ਬਰਨਾਲਾ।
ਠੀਕ ਹੈ ਬਾਈ ਜੀ। ਤੇ ਬਾਈ ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ ਆਪਾਂ?
ਅੱਜ ਆਪਾਂ ਬਾਈ 6 ਮੱਝਾਂ ਲੈ ਕੇ ਆਏ ਆ।
ਅੱਛਾ, ਸੇਲ ਹੋਈ ਕੋਈ ਵੀਰੇ?
ਸੇਲ ਬਾਈ ਹਲੇ ਕੋਈ ਨਹੀਂ ਹੋਈ ਬਾਈ।
ਅੱਛਾ, ਸੇਲ ਹਜੇ ਕੋਈ ਨਹੀਂ ਹੋਈ। ਕੋਈ ਨਹੀਂ ਬਾਈ, ਗਾਹਕ ਅੱਜ ਘੱਟ ਹੈ ਵੈਸੇ ਬਾਈ?
ਹਾਂ, ਗਾਹਕ ਬਾਈ ਤੁਰਿਆ ਫਿਰਦਾ, ਹਾਲੇ ਮੁੱਲ ਨਹੀਂ ਲਾਉਂਦਾ।
ਅੱਛਾ ਜੀ।
ਹਾਂ।
ਤੇ ਹੈ ਬਣ ਜੂ ਸ਼ਾਮ ਤੱਕ ਕੰਮ?
ਹਾਂ, ਸ਼ਾਮ ਤੱਕ ਵਿਕ ਜਾਣੇ ਆ ਬਾਈ, ਮੁੱਲ ਲਾਈ ਜਾਂਦੇ ਨੇ ਮੈਸਾਂ ਦਾ।
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਾਂ ਕਿੱਧਰੋਂ ਸਟਾਰਟ ਕਰੀਏ ਪਹਿਲਾਂ ਮੱਝ ਦਾ ਜੀ?
ਹਾਂ ਬਾਈ, ਇਧਰੋਂ ਕਰ ਲਓ, ਨੀਲੀ ਰਾਵੀ ਤੋਂ ਆਏ ਆ, ਸੂਣ ਵਾਲੀ ਆ, ਪੰਜੇ ਆ ਸੂਈਆਂ ਹੋਈਆਂ ਨੇ।
ਠੀਕ ਹੈ ਬਾਈ। ਠੀਕ ਹੈ ਬਾਈ ਜੀ। ਜਿਹੜੀ ਬਾਈ ਇਹ ਨੀਲੀ ਰਾਵੀ ਹੈ ਬਾਈ ਜੀ, ਕਿੰਨੇ ਕੁ ਦਿਨ ਲੈਂਦੀ ਹੈ ਜੀ ਇਹ? ਠੀਕ ਹੈ ਬਾਈ ਜੀ, ਚੈੱਕ ਕਰੋ ਮੇਰਾ ਵੀਰ, ਤੇ ਚੰਗਾ ਪਸ਼ੂ ਬਾਈ ਜੀ, ਤੇ ਪ੍ਰੋਪਰ ਨਿਸ਼ਾਨ ਨੇ ਬਾਈ ਅੱਖਾਂ 'ਚ ਵੀ, ਦੋਨਾਂ ਅੱਖਾਂ 'ਚ ਪ੍ਰੋਪਰ ਨਿਸ਼ਾਨ ਨੇ, ਬਾਕੀ ਪੈਰਾਂ ਦੇ ਵੀ ਪ੍ਰੋਪਰ ਨਿਸ਼ਾਨ ਨੇ। ਬਾਕੀ ਬਾਈ ਜੀ ਚੰਗਾ ਪਸ਼ੂ ਦੁੱਧ ਵਾਲਾ, ਤੇ ਅਟਰ ਕੁਆਲਿਟੀ ਬਾਈ ਹਜੇ ਕਿੰਨੇ ਦਿਨ ਦੀ ਬਾਈ ਕੱਚੀ ਹੈ ਇਹ? ਲੈ ਜੂ ਬਾਈ ਹਫਤਾ। ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਬਾਈ ਕਹਿੰਦਾ 15 ਲੀਟਰ ਕੱਢ ਦੂ ਆਰਾਮ ਨਾਲ। ਤੇ ਬਾਈ ਜੀ ਹੱਡਾਂ ਪੈਰਾਂ ਦੀ ਖੁੱਲੀ ਹੈ ਪੂਰੀ ਮੱਝ। ਤੇ ਬਾਈ ਨੂੰ ਪੁੱਛਦੇ ਕਿਹੜੇ ਸੂਏ ਸੂਣਾ ਹੈ ਤੇ ਕਿੰਨਾ ਕੁ ਮੁੱਲ ਰੱਖਿਆ ਬਾਈ ਜੀ ਇਹਦਾ। ਤੇ ਬਾਕੀ ਬਾਈ ਥਣ ਥੁਣ ਪੂਰੇ ਨਿਖੜਵੇਂ ਥਣ ਨੇ, ਕੱਲਾ ਕੱਲਾ ਥਣ ਹੈ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਬਾਈ ਜੀ, ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਬਾਈ ਨੂੰ ਪੁੱਛਦੇ ਕਿੰਨਾ ਕੁ ਕਰ ਜੂ ਬਾਈ ਦੁੱਧ ਇਹ। ਤੇ ਬਾਕੀ ਬਈ ਨਿਸ਼ਾਨ ਪ੍ਰੋਪਰ ਨੇ, ਤੇ ਦੁੱਧ ਵਾਲਾ ਪਸ਼ੂ ਬਾਈ ਜੀ। ਤੇ ਬਾਈ ਕਿੰਨਾ ਕੁ ਦੁੱਧ ਕਰ ਜੂ ਇਹ ਤੁਹਾਡੇ ਹਿਸਾਬ ਨਾਲ?
ਇਹ ਦੁੱਧ ਬਾਈ ਦੇ ਦੂ 14-15 ਕਿਲੋ।
ਅੱਛਾ, ਕਿਹੜੇ ਸੂਏ ਸੂਣਾ ਬਾਈ ਇਹਨੇ?
ਇਹ ਤੀਜੇ ਸੂਏ ਸੂ ਬਾਈ।
ਤੀਜੇ ਸੂਏ, ਠੀਕ ਹੈ ਬਾਈ ਜੀ। ਤੇ ਕਿੰਨਾ ਕੁ ਮੁੱਲ ਰੱਖਿਆ ਬਾਈ ਆਪਾਂ ਇਹਦਾ?
ਇਹਦਾ ਮੁੱਲ ਬਾਈ 1.5 ਮੰਗਦੇ ਆ, 1.30 ਦੀ ਦੇ ਦਾਂਗੇ।
ਦੇਣ ਲੈਣ ਕਿੱਥੇ ਤੱਕ ਛੱਡ ਦੋਗੇ? ਇੱਕ ਤੀਹ ਦੀ ਦੇ ਦੋਗੇ?
ਹਾਂ
ਠੀਕ ਹੈ ਬਾਈ ਜੀ। ਉਦਾਂ ਪੂਰੀ ਤਸੱਲੀ ਵਾਲਾ ਕੰਮ ਹੈ ਬਾਈ?
ਹਾਂ, ਪੂਰੀ ਇੱਕ ਨੰਬਰ ਮੱਝ ਆ ਬਾਈ।
ਠੀਕ ਹੈ ਬਾਈ ਜੀ। ਤੇ ਇਸ ਤੋਂ ਇਲਾਵਾ ਬਾਈ ਕਿਹੜੀ ਝੋਟੀ ਖੜੀ ਆਪਣੇ ਇੱਧਰ ਦਿਖਾਈਏ?
ਇਸ ਤੋਂ ਇਲਾਵਾ ਆਪਣੇ ਕੋਲੇ ਪੰਜ ਝੋਟੀਆਂ ਖੜੀਆਂ ਨੇ ਬਾਈ।
ਠੀਕ ਹੈ ਬਾਈ ਜੀ, ਇੱਧਰੋਂ ਕਰ ਲਈਏ ਸਟਾਰਟ।
ਹਾਂ, ਇਧਰੋਂ ਕਰ ਲਓ।
ਤੇ ਸਭ ਤੋਂ ਪਹਿਲਾਂ ਕਰਦੇ ਬਾਈ ਆਪਾਂ ਮੋਹਰਾ 'ਚ ਬਾਈ ਆ ਗਈ ਇੱਕ ਇਹ ਝੋਟੀ ਮੱਝ, ਇਹਦੇ ਬਾਰੇ ਵੀ ਪੂਰੀ ਲਵਾਂਗੇ ਜਾਣਕਾਰੀ। ਤੇ ਸਭ ਤੋਂ ਵੱਡੀ ਗੱਲ ਹੈ ਬਾਈ, ਨਾਲ ਹੈਗਾ ਇਹਦੇ ਫੀਮੇਲ ਕਾਫ, ਤੇ ਚੰਗਾ ਪਸ਼ੂ ਹੈ ਬਾਈ। ਬਾਕੀ ਥਣ ਥੁਣ ਦੀ ਬਣਾਵਟ ਦੇਖੋ, ਪੂਰੇ ਲੰਬੇ ਥਣ ਨੇ ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਬਾਈ ਇਹ ਜਿਹੜੀ ਕਿਹੜੇ ਸੂਏ ਸੂਈ ਇਹ ਮੱਝ?
ਇਹ ਚੌਥੇ ਸੂਏ ਸੂਈ ਆ ਬਾਈ।
ਠੀਕ ਹੈ ਬਾਈ ਜੀ। ਤੇ ਦੁੱਧ ਤਾਂ ਕਿੰਨਾ ਕੁ ਬਾਈ ਥੱਲੇ ਇਹਦੇ?
ਦੁੱਧ ਬਾਈ ਹੁਣ ਹੈਗਾ 14-15 ਕਿਲੋ ਥੱਲੇ, ਜਮਾ ਸਹੀ ਆ।
ਪੂਰਾ ਐਨ ਕੰਡੇ ਵਾਲਾ? ਠੀਕ ਹੈ ਬਾਈ ਜੀ। ਤੇ ਧਾਰ ਧੁਰ ਕਿਵੇਂ ਇਹਦੀ?
ਚਾਰ ਇੱਕ ਨੰਬਰ ਬਾਈ।
ਠੀਕ ਹੈ ਬਾਈ ਜੀ। ਤੇ ਘੁਮਾ ਦੋਗੇ ਬਾਈ ਇਹਨੂੰ ਮਾੜਾ ਜਿਹਾ?
ਹਾਂ, ਤੋਰੋ ਆਪਣੇ।
ਤੇ ਚੰਗਾ ਪਸ਼ੂ ਬਾਈ ਜੀ, ਆਹ ਤੋਰਨੀ ਬਾਈ ਪਹਿਲੀ।
ਇਹਦਾ ਡੇਢ ਮੰਗਦੇ ਬਾਈ।
ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ, ਤੇ ਪੂਰੀ ਬਲੈਕ ਜੈਡ, ਤੇ ਬਾਈ ਥਣ ਲੰਬਾ ਬਾਈ ਜੀ, ਚਾਰੇ ਥਣਾਂ 'ਚ ਪ੍ਰੋਪਰ ਗੈਪ ਹੈ।
ਬੱਚਾ ਬਾਈ ਖਲਟੇ ਜਿਆਦਾ
ਚੰਗਾ ਪਸ਼ੂ ਬਾਈ ਜੀ।
ਬਈ ਧਾਰ ਧੁਰ ਪੋਲੀ ਇਹਦੀ ਪੂਰੀ? ਧਾਰ ਧੁਰ ਵਧੀਆ ਬਾਈ?
ਪੂਰੀ ਪੋਲੀ ਬਾਈ।
ਠੀਕ ਹੈ ਬਾਈ ਜੀ, ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਬਾਕੀ ਪਿੱਠ ਪੁੱਠੇ ਤੋਂ ਚੰਗੀ ਹੈ ਬਾਈ ਜੀ। ਤੇ ਬਾਈ ਕੋਲੋਂ ਲਵਾਂਗੇ ਪੂਰੀ ਜਾਣਕਾਰੀ। ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ, ਨਿਖੜਵੇਂ ਥਣ ਨੇ, ਕੱਲੇ ਕੱਲੇ ਥਣ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਤੇ ਬਾਕੀ ਬਾਈ ਜੀ ਅਟਰ ਕੁਆਲਿਟੀ ਚੰਗੀ ਬਾਈ ਜੀ। ਪਿੱਛੇ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਨਿਖੜਵੇਂ ਥਣ ਨੇ ਬਾਈ ਜੀ। ਤੇ ਮਗਰ ਇਹਦੇ ਕਾਫ, ਮੇਲ ਕਾਫ ਹੈ ਜੀ। ਤੇ ਬਾਈ ਜੀ ਕਿੰਨਾ ਕੁ ਦੁੱਧ, ਕਿੰਨਾ ਰੇਟ ਰੱਖਿਆ ਆਪਾਂ ਇਹਦਾ?
ਇਹਦਾ ਡੇਢ ਰੱਖਿਆ ਬਾਈ।
ਕਿੱਥੇ ਤੱਕ ਛੱਡ ਦੋਗੇ ਲਾਸਟ?
ਇਹ ਛੱਡ ਦਾਂਗੇ ਬਾਈ 35 35 ਦੀ।
ਕਿਹੜੇ ਏਰੀਏ ਚੋਂ ਆਈ ਹੈ ਬਾਈ ਇਹ?
ਇਹ ਕਾਲੇ ਕੇ ਪਿੰਡ ਦੀ ਹੈ।
ਠੀਕ ਹੈ ਬਾਈ ਜੀ। ਇਸ ਤੋਂ ਬਾਅਦ ਜਿਹੜੀ ਇਹ ਝੋਟੀ ਖੜੀ ਪਈ ਇਹ?
ਇਹਦਾ ਕਟਰੂ ਮਰਿਆ ਹਾ ਬਾਈ।
ਅੱਛਾ ਬਾਈ ਜੀ, ਉਹਦਾ ਦੁੱਧ ਦੁੱਧ ਦੇ ਦਿੰਦੀ ਪਾੜੇ ਤੇ?
ਇਹ ਉਹ ਮੂਰੇ ਤੇ ਮਿਲਦੀ ਹੈ। ਹਾਂ, ਦੁੱਧ ਦੇ ਦਿੰਦੀ 14 15।
ਠੀਕ ਹੈ ਬਾਈ ਜੀ, ਚੈੱਕ ਕਰੋ ਮੇਰਾ ਵੀਰ, ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ। ਬਾਈ ਕਹਿੰਦਾ ਕਟਰੂ ਦੀ ਹੋ ਗਈ ਡੈਥ। ਤੇ ਬਾਕੀ ਬਾਈ ਜੀ ਸਾਫ ਸੁਥਰੀ ਅਟਰ ਕੁਆਲਿਟੀ ਹੈ। ਬਾਕੀ ਬਾਈ ਕਹਿੰਦਾ ਦੇ ਦਿੰਦੀ ਹੈ ਦੁੱਧ ਕਟਰੂ ਬਿਨਾਂ ਇਹ। ਤੇ ਬਾਕੀ ਵੀ ਹੱਡਾਂ ਪੈਰਾਂ ਦੀ ਪੂਰੀ ਖੁੱਲੇ ਹੱਡਾਂ ਪੈਰਾਂ ਦੀ ਤੇ ਲੰਬੀ ਚੌੜੀ ਝੋਟੀ ਹੈ ਬਾਈ। ਤੇ ਅਟਰ ਕੁਆਲਿਟੀ ਬਾਈ ਜੀ ਸਾਫ ਸੁਥਰੀ ਦੁੱਧ ਵਾਲੀ ਝੋਟੀ ਹੈ ਤੇ ਚੰਗਾ ਪਸ਼ੂ ਬਾਈ ਜੀ। ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਮੇਰਾ ਵੀਰ ਘਰੇ ਰੱਖਣ ਵਾਲਾ ਪਸ਼ੂ ਹੈ ਦੁੱਧ ਵਾਲਾ। ਤੇ ਅਟਰ ਕੁਆਲਿਟੀ ਸਾਫ ਸੁਥਰੀ ਬਾਈ ਜੀ, ਸਭ ਤੋਂ ਵੱਡੀ ਗੱਲ ਹੈ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਬਾਈ ਦੁੱਧ ਕਿੰਨਾ ਕੁ ਥੱਲੇ ਇਹਦੇ?
ਇਹਦੇ ਲਈ ਦੁੱਧ ਕਿੰਨਾ ਬੱਬੂ? 16 ਕਿਲੋ ਉੱਪਰ।
16 ਕਿਲੋ ਕੰਡੇ ਵਾਲਾ ਪੂਰਾ ਨਾ।
ਹਾਂ,
ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ ਇਹਦਾ?
ਇਹਦਾ ਬਾਈ ਊਂ ਡੇਢ ਮੁੱਲ ਰੱਖਿਆ, 5-4 ਹਜ਼ਾਰ ਮਾਨਤਾਨ ਕਰਦਾ।
ਠੀਕ ਹੈ ਬਾਈ ਜੀ, ਉਹਦਾ ਧਾਰ ਧੁਰ ਪੋਲੀ ਹੈ, ਪਹਾੜੇ ਤੇ ਦੇ ਦਿੰਦੀ ਦੁੱਧ ਬਾਈ?
ਪੂਰੀ ਪੁੱਤ। ਹਾਂ ਬਾਈ, ਖਾਲਟੇ ਤੇ ਮਿਲਦੀ ਆ।
ਅੱਛਾ ਠੀਕ ਹੈ ਬਾਈ ਜੀ। ਤੇ ਚੰਗਾ ਪਸ਼ੂ ਬਾਈ। ਇਸ ਤੋਂ ਬਾਅਦ ਜਿਹੜੀ ਅਗਲੀ ਝੋਟੀ ਖੜੀ ਬਾਈ ਇਹ, ਤੇ ਇਹ ਵੀ ਬਾਈ ਬਾਈਆਂ ਕੋਲੇ ਸਾਰੇ ਪਸ਼ੂ ਟੌਪ ਕਲਾਸ ਨੇ ਤੇ ਚੰਗੇ ਪਸ਼ੂ ਨੇ ਬਾਈ ਜੀ। ਤੇ ਰੇਟ ਜਾਇਜ਼ ਹੈ ਬਾਈਆਂ ਦਾ ਜੀ। ਤੇ ਬਾਕੀ ਪਸ਼ੂ ਸਾਰੇ ਹੀ ਚੰਗੇ ਨੇ ਬਾਈਆਂ ਕੋਲੇ। ਤੇ ਜਿਹੜੀ ਅਗਲੀ ਝੋਟੀ ਇਹਦੇ ਬਾਰੇ ਵੀ ਲਵਾਂਗੇ ਪੂਰੀ ਜਾਣਕਾਰੀ। ਤੇ ਬਾਕੀ ਬਾਈ ਜੀ ਅਟਰ ਕੁਆਲਿਟੀ ਤੁਸੀਂ ਨੇੜੇ ਤੋਂ ਵੀ ਚੈੱਕ ਕਰੋ, ਲੰਬੇ ਥਣ ਨੇ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਤੇ ਪਿੱਠ ਪੁੜੇ ਦੀ ਚੰਗੀ ਹੈ ਬਾਈ ਝੋਟੀ। ਤੇ ਸਿੰਗ ਖੁੰਡੇ ਨੇ ਬਾਈ, ਪੂਰੀ ਸ਼ਾਨਦਾਰ ਕੁਆਲਿਟੀ ਹੈ। ਤੇ ਅਟਰ ਕੁਆਲਿਟੀ ਤੁਸੀਂ ਚੈੱਕ ਕਰੋ ਖੁਦ ਵੀ, ਟੌਪ ਕੁਆਲਿਟੀ ਦੀ ਹੈ। ਤੇ ਸਿੰਗ ਪੂਰੇ ਖੁੰਡੇ ਨੇ ਬਾਈ ਜੀ। ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਬਾਈ ਕੋਲ ਲੈਂਦੇ ਪੂਰੀ ਜਾਣਕਾਰੀ। ਤੇ ਅਟਰ ਕੁਆਲਿਟੀ ਚੈੱਕ ਕਰੋ ਬਾਈ ਜੀ, ਰੂਹ ਖੁਸ਼ ਹੁੰਦੀ ਦੇਖ ਕੇ। ਦੁੱਧ ਵਾਲਾ ਪਸ਼ੂ ਬਾਈ ਜੀ। ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਤੇ ਹੱਡਾਂ ਪੈਰਾਂ ਦੀ ਖੁੱਲੀ ਬਾਈ ਜੀ। ਬਾਈ ਇਹ ਕਿਹੜੇ ਸੂਏ ਸੂਈ ਹੈ?
ਇਹ ਬਾਈ ਦੂਸਰੇ ਸੂਏ।
ਠੀਕ ਹੈ, ਇਹਦੇ ਮਗਰ ਕੀ ਬਾਈ ਜੀ?
ਇਹਦੇ ਮਗਰ ਕੱਟਾ ਬਾਈ।
ਠੀਕ ਹੈ, ਦੁੱਧ ਦਾ ਕਿੰਨਾ ਕੁ ਬਾਈ?
ਦੁੱਧ ਇਹ ਹੈਗਾ 17 ਕਿਲੋ ਬਾਈ।
ਠੀਕ ਹੈ ਬਾਈ। ਤੇ ਮੁੱਲ ਕਿੰਨਾ ਰੱਖਿਆ ਵੀਰ ਆਪਾਂ ਇਹਦਾ?
ਇਹਦਾ ਮੁੱਲ ਰੱਖਿਆ ਬਾਈ 2.10।
ਦੇਣ ਲੈਣ ਕਿੱਥੇ ਤੱਕ ਛੱਡ ਦੋਗੇ ਬਾਈ?
ਦੇਣ ਲੈਣ ਆਪਾਂ ਦੇ ਦਾਂਗੇ ਇਹਨੂੰ 1.90 ਦੀ।
1.90 ਛੱਡ ਦੋਗੇ।
ਹਾਂ,
ਠੀਕ ਹੈ ਬਾਈ ਜੀ। ਤੇ ਬਾਈ ਜੇਕਰ ਹੁਣ ਫੋਨ ਤੇ ਐਂ ਤਾਂ ਨਹੀਂ ਮੁੱਲ ਵੱਧ ਜਾਊਗਾ?
ਨਹੀਂ ਵਾਧਾ ਨਹੀਂ ਬਾਈ, ਜਿਹੜੇ ਗੱਲ ਕਹਿਤੀ ਉਨੀ ਕਰਾਂ।
ਠੀਕ ਹੈ ਬਾਈ ਜੀ। ਇਸ ਤੋਂ ਬਾਅਦ ਜਿਹੜੀ ਉਹ ਮੱਝ ਖੜੀ, ਉਹ ਵੀ ਆਪਣੀ ਬਾਈ ਜੀ?
ਹਾਂ ਬਾਈ, ਉਹ ਵੀ।
ਠੀਕ ਹੈ ਬਾਈ ਜੀ, ਉਹ ਕਿਹੜੇ ਸੂਏ ਸੂਈ ਹੈ ਹੁਣ?
ਉਹ ਪੰਜਵੇਂ ਸੂਏ ਸੂਈ।
ਠੀਕ ਹੈ ਬਾਈ, ਕੱਢ ਦੋਗੇ ਵੀਰ ਉਹਨੂੰ ਵੀ ਜੀ? ਚੰਗਾ ਪਸ਼ੂ ਬਾਈ ਜੀ, ਸ਼ਾਨਦਾਰ ਕੁਆਲਿਟੀ ਦੀਆਂ ਮੋਹਰਾ ਮੱਝਾਂ ਨੇ ਬਾਈਆਂ ਕੋਲੇ। ਇੱਕ ਆਪਣੀ ਨੀਲੀ ਰਾਵੀ ਸੀਗੀ ਜੀ, ਤੇ ਚੰਗੇ ਪਸ਼ੂ ਬਾਈ ਦੁੱਧ ਵਾਲੇ ਤੇ ਟੌਪ ਕੁਆਲਿਟੀ ਦੀ ਹੈ, ਤੇ ਪਿੱਠ ਪੁੜੇ ਤੋਂ ਚੰਗੀ ਬਾਈ ਜੀ ਇਹ ਵੀ। ਤੇ ਪੰਜਵਾਂ ਸੂਆ ਬਾਈ ਕਹਿੰਦਾ, ਪਰ ਦੇਖਣ ਨੂੰ ਲੱਗਦੀ ਨਹੀਂ ਸਰੀਰ ਪੱਖੋਂ, ਸਾਂਭੀ ਹੋਈ ਹੈ ਮੱਝ ਬਾਈ ਬਾਈਆਂ ਨੇ। ਤੇ ਟੌਪ ਕੁਆਲਿਟੀ ਦਾ ਕੰਮ ਹੈ ਬਾਈਆਂ ਦਾ ਵਪਾਰ ਦਾ, ਤੇ ਨਿਖੜਵੇਂ ਥਣ ਨੇ ਪੂਰੇ ਐਨ ਸ਼ਾਨਦਾਰ ਕੁਆਲਿਟੀ, ਦੁੱਧ ਵਾਲਾ ਪਸ਼ੂ ਹੈ ਬਾਈ ਜੀ ਤੇ ਟੌਪ ਕੁਆਲਿਟੀ ਦਾ। ਤੇ ਬਾਈ ਕੋਲ ਲੈਂਦੇ ਪੂਰੀ ਜਾਣਕਾਰੀ ਇਹਦੇ ਬਾਰੇ ਵੀ। ਬਾਕੀ ਥਣ ਸਾਈਜ਼ ਲੰਬਾ ਦੇਖੋ ਪੂਰਾ, ਤੁਸੀਂ ਨੇੜੇ ਤੋਂ ਵੀ ਦਿਖਾ ਸਕਦੇ ਤੁਹਾਨੂੰ ਜੀ। ਟੌਪ ਕੁਆਲਿਟੀ ਦੀ ਹੈ ਤੇ ਚੰਗਾ ਪਸ਼ੂ ਬਾਈ ਜੀ। ਤੇ ਮਗਰ ਕੀ ਵੀਰ ਇਹਦੇ?
ਮਗਰ ਇਹ ਕੱਟਾ ਜੀ।
ਮਗਰ ਇਹਦੇ ਬਾਈ ਮੇਲ ਕਾਫ ਹੈ, ਇਹ ਵੀ ਚੰਗਾ। ਬਾਕੀ ਅਡਰ ਕੁਆਲਿਟੀ ਸਾਫ ਸੁਥਰੀ ਬਈ, ਨਿਖੜਵੇਂ ਥਣ ਨੇ ਪੂਰੇ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਬਾਈ ਕੋਲ ਲੈਂਦੇ ਪੂਰੀ ਜਾਣਕਾਰੀ। ਬਾਈ, ਦੁੱਧ ਕਿੰਨਾ ਕੁ ਥੱਲੇ ਇਹਦੇ?
ਇਹ ਥੱਲੇ 18 ਕਿਲੋ ਦੁੱਧ ਆ ਬਾਈ।
ਪੂਰਾ ਐਨ ਕੰਡੇ ਵਾਲਾ। ਕਿੰਨੇ ਦਿਨ ਦੀ ਸੂਈ ਬਾਈ ਇਹ?
ਇਹ ਸੂਈ ਨੂੰ ਹੋ ਗਿਆ ਬਾਈ ਮਹੀਨਾ।
ਠੀਕ ਹੈ ਬਾਈ ਜੀ, ਤੇ ਕਿੰਨਾ ਕੁ ਮੁੱਲ ਰੱਖਿਆ ਵੀਰ ਆਪਾਂ ਇਹਦਾ?
ਇਹਦਾ ਬਾਈ 1.70 ਰੱਖਿਆ ਮੁੱਲ।
ਦੇਣ ਲੈਣ ਕਿੱਥੇ ਤੱਕ ਛੱਡ ਦੋਗੇ ਬਾਈ?
ਇਹ ਦੇ ਦਾਂਗੇ ਆਪਾਂ ਡੇਢ ਦੀ ਬਾਈ।
ਠੀਕ ਹੈ, ਇਹ ਕਿਹੜੇ ਏਰੀਏ ਚ ਹੋਈ ਵੀਰ?
ਇਹ ਰਾਜੀਏ ਪਿੰਡ ਦੀ।
ਠੀਕ ਹੈ ਬਾਈ ਜੀ, ਉਹਦਾ ਧਾਰ ਧੂਰ ਬਾਈ?
ਇੱਕ ਨੰਬਰ।
ਜਿੱਦਾਂ ਬੱਚੇ ਬੁੱਚੇ ਖੋਲੀ ਜਾਣ, ਕੋਈ ਦਿੱਕਤ ਤਾਂ ਨਹੀਂ?
ਹਾਂ ਬਾਈ, ਕੋਈ ਚੱਕਰ ਨਹੀਂ ਬਾਈ।
ਠੀਕ ਹੈ ਜੀ। ਤੇ ਇਸ ਤੋਂ ਬਾਅਦ ਜਿਹੜੀ ਅਗਲੀ ਝੋਟੀ ਖੜੀ ਬਾਈ ਇਹ?
ਉਹਦਾ ਬੱਚਾ ਮਰਿਆ ਹੋਇਆ ਬਾਈ, ਉਹ ਪਹਿਲਾਂ।
ਠੀਕ ਹੈ ਬਾਈ ਜੀ।
ਦੋ ਦੰਦ ਬਾਈ।
ਠੀਕ ਹੈ ਬਾਈ। ਤੇ ਬਹੁਤ ਹੀ ਟੌਪ ਕੁਆਲਿਟੀ ਦੀ ਝੋਟੀ ਅਗਲੀ, ਸ਼ਾਨਦਾਰ। ਤੇ ਬਾਈ ਇਹਦੇ ਬੱਚੇ ਦੀ ਹੋਈ ਹੈ ਡੈਥ। ਤੇ ਬਾਕੀ ਵੀ ਅਡਰ ਕੁਆਲਿਟੀ ਬਹੁਤ ਚੰਗੀ ਹੈ ਝੋਟੀ ਦੀ, ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਜੇ ਕੋਈ ਬਾਈ ਡੈਰੀ ਦਾ ਕੰਮ ਕਰਨਾ ਚਾਹੁੰਦਾ ਦੁੱਧ ਦਾ, ਤੇ ਉਹਨਾਂ ਲਈ ਬਾਈ ਬਹੁਤ ਲਾਹੇਵੰਦ ਹੈ ਝੋਟੀ। ਤੇ ਚੰਗਾ ਪਸ਼ੂ ਬਾਈ, ਅਡਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ, ਨਿਖੜਵੇਂ ਥਣ ਨੇ ਬਾਈ ਪੂਰੇ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਬਾਕੀ ਰੇਟ ਰੂਟ ਪੁੱਛਦੇ ਬਾਈ ਤੋਂ ਆਪਾਂ ਪੂਰੀ ਜਾਣਕਾਰੀ ਲੈਂਦੇ ਆ। ਤੇ ਬਾਈ ਅਡਰ ਕੁਆਲਿਟੀ ਸਾਫ ਸੁਥਰੀ ਪੂਰੀ, ਤੇ ਉਦਾਂ ਬਾਈ ਸਿੰਗਾਂ ਦੀ ਪੂਰੀ ਖੁੰਡੀ ਹੈ, ਤੇ ਦੰਦੋਂ ਹਜੇ ਚੌਗੀ ਹੈ ਬਾਈ ਕਹਿੰਦਾ। ਤੇ ਸਿੰਗ ਸੰਗ ਦਾ ਦੇਖੋ ਤੁਸੀਂ, ਪੂਰਾ ਸ਼ਾਨਦਾਰ ਪਸ਼ੂ ਹੈ ਮੋਹਰਾ 'ਚ, ਤੇ ਪਿੱਠ ਪੁੜੇ ਤੋਂ ਚੰਗੀ ਬਾਈ ਜੀ। ਅਡਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ, ਥਣ ਪੂਰੇ ਨਿਖੜਵੇਂ ਨੇ। ਤੇ ਬਾਕੀ ਬਾਈ ਕੋਲਾਂ ਦੇ ਪੂਰੀ ਜਾਣਕਾਰੀ। ਤੇ ਬਾਈਆਂ ਕੋਲੇ ਸਾਰੇ ਪਸ਼ੂ ਟੌਪ ਕੁਆਲਿਟੀ ਦੇ ਨੇ। ਤੇ ਬਾਈ ਜਿਹੜੀ ਆਪਾਂ ਹੈ ਬਾਈ ਜੀ?
ਕਿੰਨੇ ਦੀ ਲੱਗ ਜੇ ਲੈ ਜਾਓ। ਦੇ 90 ਜਾਂ 90 ਦੀ ਲੈ ਜਾਓ। ਹੈ 90 ਦੀ ਕੌਣ ਦੇ?
ਚੰਗੇ ਪਸ਼ੂ ਨੇ ਬਾਈਆਂ ਕੋਲੇ ਜੀ। ਹੈ ਬਾਈ ਜੀ, ਜਿਹੜੀ ਲਾਸਟ ਝੋਟੀ ਦਿਖਾਈ ਆਪਾਂ ਨੇ, ਉਹ ਚਾਰ ਚੌਗੀ।
ਹਾਂ ਜੀ।
ਬਾਈ, ਉਹ ਕਿੰਨਾ ਦੁੱਧ ਆ ਥੱਲੇ ਉਹਦੇ ਜੀ?
ਉਹ ਥੱਲੇ 12 ਕਿਲੋ ਜੀ ਹਲੇ, 10ਵਾਂ ਦਿਨ ਆ ਸੂਈ ਨੂੰ, ਬੱਚਾ ਮਰ ਗਿਆ।
ਤੇ ਕਿੰਨਾ ਕੁ ਮੁੱਲ ਰੱਖਿਆ ਬਾਈ ਆਪਾਂ ਉਹਦਾ?
ਉਹਦਾ ਬਾਈ ਰੱਖਿਆ ਤਾਂ ਆਪਾਂ 1.60 ਆ, ਡੇਢ ਦੀ ਦੇ
ਡੇਢ ਦੀ ਦੇ ਦੂੰਗਾ, ਠੀਕ ਹੈ ਬਾਈ ਜੀ। ਤੇ ਬਾਈ ਜੀ, ਆਪਣੇ ਘਰੇ ਪਸ਼ੂ ਹੁੰਦੇ ਨੇ?
ਆਪਣੇ, ਹਾਂ, ਹਰ ਵਕਤ।
ਠੀਕ ਹੈ ਬਾਈ ਜੀ। ਕਿਹੜੇ ਏਰੀਏ ਚੋਂ, ਮਤਲਬ ਆਪਾਂ ਲੋਕਲ ਲੈਂਦੇ ਕਿ ਬਾਹਰ ਤੋਂ, ਹਰਿਆਣੇ ਤੋਂ?
ਨਾ, ਆਪਾਂ ਹਰਿਆਣੇ ਚੋਂ ਵੀ, ਲੋਕਲ ਵੀ ਬਾਈ ਬਹੁਤ।
ਠੀਕ ਹੈ ਬਾਈ ਜੀ। ਤੇ ਮਤਲਬ ਕਿਸੇ ਨੇ ਆਉਣਾ ਹੋਵੇ, ਆ ਸਕਦਾ ਵੀਰੇ ਫੋਨ ਕਰਕੇ?
ਹਾਂ, ਆ ਸਕਦਾ ਬਾਈ।
ਠੀਕ ਹੈ ਬਾਈ ਜੀ। ਤੇ ਆਪਣਾ ਨਾਮ ਦੱਸਿਓ ਵੀਰੇ ਪੂਰਾ ਪਹਿਲਾਂ ਤੋਂ ਹੀ।
ਨਾਂ ਆਪਣਾ ਜੀ ਨਾਂ ਆਪਣਾ ਕਾਲਾ ਸਿੰਘ ਜੀ।
ਜੋ ਪਿੰਡ 'ਚ ਚੱਲਦਾ। ਪਿੰਡ ਜੀ?
ਪਿੰਡ ਰਾਜੀਆ।
ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਜ਼ਿਲ੍ਹਾ ਬਰਨਾਲਾ।
ਠੀਕ ਹੈ ਬਾਈ। ਤੇ ਬਾਈ ਜੀ, ਆਪਣਾ ਮੋਬਾਈਲ ਨੰਬਰ ਕਰ ਦੋਗੇ ਸ਼ੇਅਰ?
9999।
ਹਾਂਜੀ।
82242।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
99 99।
ਹਾਂਜੀ।
82242।
ਠੀਕ ਹੈ ਬਾਈ ਜੀ, ਮਤਲਬ ਜੇ ਕਿਸੇ ਨੇ ਆਉਣਾ ਹੋਵੇ ਫੋਨ ਕਰਕੇ ਆ ਸਕਦਾ ਜੀ?
ਆ ਸਕਦਾ ਬਾਈ।
ਅਵੇਲੇਬਲ ਹੁੰਦੇ ਪਸ਼ੂ ਜੀ?
ਹਾਂ।
ਕੱਲਾ ਮੱਝਾਂ ਦੀ ਕਰਦੇ, ਗਾਵਾਂ ਦਾ ਵੀ ਕਰਦੇ ਵੀਰ ਆਪਾਂ?
ਨਾ, ਕੱਲਾ ਮੱਝਾਂ ਦੀ।
ਕੱਲਾ ਮੱਝਾਂ ਦੀ ਕਰਦੇ ਹੋ, ਠੀਕ ਹੈ ਬਾਈ ਜੀ। ਤੇ ਆਪਣੇ ਤੋਂ ਕਿੰਨੇ ਲੀਟਰ ਤੋਂ ਸਟਾਰਟ, ਮਤਲਬ ਕਿੰਨੀ ਰੇਂਜ ਤੋਂ ਸਟਾਰਟ ਹੋ ਜਾਂਦੀ ਮੱਝਾਂ?
12-13 ਕਿਲੋ ਤੋਂ ਸਟਾਰਟ ਹੋ ਜਾਂਦੀ ਹੈ।
ਠੀਕ ਹੈ ਬਾਈ ਜੀ। ਤੇ ਬਾਈਆਂ ਕੋਲੇ ਬਾਈ ਹੁੰਦੇ ਨੇ ਸ਼ਾਨਦਾਰ ਪਸ਼ੂ ਤੇ ਬਾਈਆਂ ਦਾ ਰੇਟ ਵੀ ਬਹੁਤ ਜਾਇਜ਼ ਹੈ। ਜੇ ਕੋਈ ਵੀਰ ਲੈਣਾ ਚਾਹੁੰਦਾ ਤਾਂ ਬਾਈਆਂ ਦਾ ਕੰਟੈਕਟ ਨੰਬਰ ਆਪਾਂ ਵੀਡੀਓ ਵਿੱਚ ਪਾ ਦਿੱਤਾ ਤੇ ਬਾਈ ਨਾਲ ਕੰਟੈਕਟ ਕਰ ਸਕਦਾ ਜੀ। ਤੇ ਬਾਕੀ ਬਾਈ ਕੋਲੇ ਪਸ਼ੂ ਚੰਗੇ ਹੁੰਦੇ ਨੇ। ਜੇਕਰ ਡੈਰੀ ਵਾਲਾ ਬਾਈ, ਜਿਹੜੇ ਪਸ਼ੂਆਂ ਦੇ ਕਟਰੂ ਮਰੇ ਹੋਏ ਨੇ ਬਾਈ, ਡੈਰੀ ਵਾਲੇ ਬੰਦੇ ਜੋ ਲੈਣਾ ਚਾਹੁੰਦੇ ਨੇ ਬਾਈਆਂ ਕੋਲੋਂ ਲੈ ਸਕਦੇ ਨੇ ਤੇ ਰੇਟ ਜਾਇਜ਼ ਹੈ ਬਾਈਆਂ ਦਾ ਜੀ। ਦੁੱਧ ਵਾਲੇ ਪਸ਼ੂ ਨੇ ਸਾਰੇ ਜੀ। ਤੇ ਬਾਕੀ ਸਾਰੇ ਵੀਰਾਂ ਦਾ ਜੋਤ ਡੇਅਰੀ ਫਾਰਮਿੰਗ ਵਿੱਚ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਸਾਰੇ ਵੀਰਾਂ ਨੂੰ ਬੇਨਤੀ ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਬਾਕੀ ਆਪਣੀ ਵੀਡੀਓ ਪੂਰੀ ਸਾਫ਼ ਸੁਥਰੀ ਹੁੰਦੀ ਹੈ ਤੇ ਤੁਸੀਂ ਆਪਣੀ ਫੈਮਿਲੀ ਵਿੱਚ ਬੈਠ ਕੇ ਵੀ ਦੇਖ ਸਕਦੇ ਹੋ ਆਰਾਮ ਨਾਲ। ਤੇ ਚੰਗੇ ਪਸ਼ੂ ਨੇ ਬਈ ਅੱਜ ਮੰਡੀ 'ਚ ਆਏ ਹੋਏ ਨੇ ਤੇ ਰੇਟ ਆਪਾਂ ਤੁਹਾਡੇ ਤੱਕ ਹਰ ਇੱਕ ਚੀਜ਼ ਸ਼ੇਅਰ ਕਰਤੀ ਜੀ। ਬਾਕੀ ਤੁਸੀਂ ਫੋਨ ਕਰਕੇ ਕੱਲੀ ਕੱਲੀ ਜਾਣਕਾਰੀ ਬਾਈ ਕੋਲੋਂ ਲੈ ਸਕਦੇ ਹੋ। ਤੇ ਬਾਕੀ ਸਾਰੇ ਵੀਰ ਜੋ ਵੀ ਜਿੱਦਾਂ ਵੀਡੀਓ 'ਚ ਕੋਈ ਕਮੀ ਪੇਸ਼ੀ ਲੱਗਦੀ ਹੁੰਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਮੇਰਾ ਵੀਰ, ਤੇ ਆਪਾਂ ਉਹ ਚੀਜ਼ ਸੁਧਾਰ ਕਰਕੇ ਤੁਹਾਡੇ ਤੱਕ ਅਗਲੀ ਵੀਡੀਓ 'ਚ ਲੈ ਕੇ ਆਵਾਂਗੇ। ਤੇ ਬਾਕੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੋ ਵੀਡੀਓ ਨੂੰ ਦੇਖ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਆਵਾਂਗੇ ਪੂਰੀ ਜਾਣਕਾਰੀ ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਕੀ ਆਪਣੀ ਬਾਈ ਜੀ ਵੀਡੀਓ ਪੂਰੀ ਸਾਫ਼ ਸੁਥਰੀ ਹੁੰਦੀ ਹੈ, ਜੇ ਕੋਈ ਫੈਮਿਲੀ ਵਿੱਚ ਬੈਠ ਕੇ ਦੇਖਣਾ ਚਾਹੁੰਦਾ ਤਾਂ ਦੇਖ ਸਕਦਾ ਬਾਈ ਜੀ, ਪੂਰੀ ਸਾਫ਼ ਸੁਥਰੀ ਹੁੰਦੀ ਹੈ। ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਕੀ ਜਿਹੜੇ ਚੈਨਲ 'ਚ ਬਣੇ ਹੋਏ ਨੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਜੋ ਆਪਾਂ ਦਿਖਾਉਂਦੇ ਤੁਹਾਨੂੰ ਬਹੁਤ ਹੀ ਟੌਪ ਕਲਾਸ ਦੀ ਝੋਟੀ। ਮੇਰਾ ਵੀਰ, ਮੋਹਰਾ ਨਸਲ ਦੀ ਬਹੁਤ ਹੀ ਟੌਪ ਕੁਆਲਿਟੀ ਦੀ ਝੋਟੀ ਤੇ ਚੰਗਾ ਪਸ਼ੂ ਬਾਈ ਜੀ ਪੂਰਾ, ਪੂਰੀ ਪੂੰਛ ਤੱਕ ਹੀ ਪੂਰੀ ਬਲੈਕ ਹੈ, ਬਹੁਤ ਪੂਰੀ ਮੋਹਰਾ। ਤੇ ਅਡਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਪੂਰੇ ਨਿਖੜਵੇਂ ਥਣ ਨੇ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ। ਤੇ ਬਾਕੀ ਚਾਰਾ ਪੂਰੇ ਲੰਬੇ ਥਣ ਨੇ ਬਾਈ ਜੀ। ਤੇ ਬਾਕੀ ਸਿੰਗਾਂ ਦੀ ਬਾਈ ਜੀ ਖੁੰਡੀ ਹੈ, ਚੰਗਾ ਪਸ਼ੂ ਬਾਈ ਜੀ ਦੁੱਧ ਵਾਲਾ। ਪਿੱਛੇ ਤੋਂ ਵੀ ਤੁਹਾਨੂੰ ਅਡਰ ਕੁਆਲਿਟੀ ਚੈੱਕ ਕਰਾ ਦਿੰਦੇ ਜੀ। ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਭਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ? ਕਿਹੜਾ ਪਿੰਡ ਪੈ ਜਾਂਦਾ ਵੀਰੇ ਆਪਣਾ ਜੀ?
ਲੋਹਾ ਖੇੜਾ ਜੀ।
ਠੀਕ ਹੈ ਬਾਈ ਜੀ। ਤੇ ਵਪਾਰ ਦਾ ਕੰਮ ਵੀਰ ਆਪਣਾ ਜੀ?
ਕਰ ਲੈਂਦੇ ਥੋੜਾ ਬਹੁਤ।
ਠੀਕ ਹੈ। ਜਿਹੜੀ ਉਹ ਪਰਲੀ ਝੋਟੀ ਖੜੀ ਹੈ ਬਾਈ, ਉਹ ਕਿਹੜੇ ਸੂਏ ਸੂਈ ਹੈ ਜੀ?
ਉਹ ਦੂਜਾ ਸੂਈ ਜੀ।
ਠੀਕ ਹੈ ਬਾਈ ਜੀ। ਕਿੰਨਾ ਕੁ ਦੁੱਧ ਹੈ ਵੀਰੇ ਉਹ ਥੱਲੇ ਜੀ?
ਦੁੱਧ 15 ਕਿਲੋ ਬੋਲਾ, ਸੱਤਵਾਂ ਦਿਨ ਸੂਈ ਹੈ।
ਠੀਕ ਹੈ ਵੀਰੇ। ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ ਇਹਦਾ ਜੀ?
ਇਹਦਾ ਮੁੱਲ 1,80,000।
ਅੱਛਾ, ਕਿੱਥੇ ਤੱਕ ਛੱਡ ਦੋਗੇ ਲਾਸਟ ਵੀਰੇ?
65 ਦੀ ਦੇ ਦਾਂਗੇ ਹਾਂ ਨਾ।
ਠੀਕ ਹੈ ਬਾਈ। ਥੋੜੀ ਤੋੜ ਦੂੰਗਾ ਵੀਰੇ।
ਹਰਿਆਣੇ ਦੀ ਆ ਇਹ, ਮਹਿਲਾ ਮੰਡੀ ਆ, ਹਾਂ, ਬੋਨਾ ਟੱਪ ਕੇ।
ਠੀਕ, ਅੱਛਾ, ਹਰਿਆਣੇ ਤੋਂ। ਅੱਛਾ, ਠੀਕ ਹੈ ਬਾਈ ਜੀ। ਤੇ ਦੁੱਧ ਪੂਰਾ ਕੰਡੇ ਵਾਲਾ ਬਾਈ, 15 ਬੌਲੀ?
ਹੁਣ 15 ਤਿਆਰ ਹੈਗਾ।
ਠੀਕ ਹੈ ਬਾਈ ਜੀ। ਚੈੱਕ ਕਰੋ ਮੇਰਾ ਬਾਈ, ਕੱਦ ਕਾਠ ਬਹੁਤ ਹੈ ਝੋਟੀ ਦਾ। ਤੇ ਕਿਹੜੇ ਸੂਏ ਸੂਏ ਵੀਰੇ ਇਹ?
ਦੂਜਾ ਸੂਆ।
ਅੱਛਾ, ਦੂਜੇ ਸੂਏ ਸੂਈ ਹੈ ਬਾਈ ਜੀ। ਤੇ ਬਾਈ ਮੂੰਹ ਪਤਲਾ, ਪੂਰਾ ਪਿਓਰ ਮੋਹਰਾ ਚ ਹੈ ਬਾਈ ਜੀ। ਚੈੱਕ ਕਰ ਸਕਦੇ ਹੋ ਤੁਸੀਂ, ਕੱਦ ਕਾਠ ਬਹੁਤ ਹੈ ਬਾਈ ਝੋਟੀ ਦਾ ਜੀ। ਤੇ ਅਟਰ ਕੁਆਲਿਟੀ ਸਾਫ ਸੁਥਰੀ ਹੈ ਬਾਈ ਪੂਰੀ, ਤੇ ਨਿਖੜਵੇਂ ਥਣ ਨੇ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ।
ਮੋਟੀ ਚਵਾਈ ਹੈ ਪੂਰੀ।
ਠੀਕ ਹੈ ਬਾਈ। ਮਗਰ ਕੀ ਵੀਰੇ ਤੇ ਜੀ?
ਕੱਟਾ ਜੀ।
ਮਗਰ ਬਾਈ ਜੀ ਇਹਦੇ ਕੱਟਾ ਪਿਓਰ ਮੋਹਰਾ ਚ ਤੇ ਚੰਗਾ ਪਸ਼ੂ ਬਾਈ ਜੀ।
ਨਾਲੇ ਮੈਂ ਲੇਵੇ ਨਹੀਂ ਹੈਗੇ, 1.5 1.5 ਲੱਖ ਨੂੰ ਲਈਆਂ ਨਾ ਦੋਨੇ।
ਚੈੱਕ ਕਰੋ ਮੇਰਾ ਵੀਰ,
ਪਰ ਮੈਂ ਤੈਨੂੰ ਬਾਹਲਾ ਨਹੀਂ ਕਹਿੰਦਾ, ਦੋਨੇ ਮੈਸਾਂ।
ਚੰਗਾ ਪਸ਼ੂ ਬਾਈ ਜੀ ਆ ਦੁੱਧ ਵਾਲਾ, ਪਿੱਠ ਪੁੜੇ ਤਾਂ ਬਹੁਤ ਚੰਗੀ ਹੈ ਬਾਈ ਜੀ ਝੋਟੀ, ਤੇ ਕੱਦ ਕਾਠ ਬਹੁਤ ਹੈ ਬਾਈ ਜੀ। ਤੇ ਉਸ ਤੋਂ ਬਾਅਦ ਜਿਹੜੀ ਝੋਟੀ ਮੱਝ ਦਿਖਾਉਂਦੇ, ਇਹ ਵੀ ਬਾਈ ਚੰਗਾ ਪਸ਼ੂ ਹੈ।
ਇਹ ਇੱਥੇ ਦੀ ਆਪਣੀ।
ਤੇ ਅੱਛਾ, ਇਹ ਤੀਜੇ ਸੂਏ ਬਾਈ ਜੀ?
ਹਾਂ, ਇਹ ਤੀਜੇ ਆ, ਲੋਕਲ ਉਰੇ ਦੀ ਕੱਟੀ ਹੈ ਪਿੱਛੇ ਦੇ।
ਠੀਕ ਹੈ ਬਾਈ ਜੀ।
ਦੁੱਧ 15 ਕਿਲੋ ਦਾ ਰੈਡੀ ਹੈ ਜਮਾ।
ਠੀਕ ਹੈ ਬਾਈ ਜੀ।
ਹਾਂ, ਤਿਆਰੀ ਦਾ ਦੁੱਧ ਹੈ।
ਚੈੱਕ ਕਰੋ ਮੇਰਾ ਵੀਰ, ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ।
ਚਵਾਈ ਇਹਦੀ ਵੀ ਜਮਾ ਇੱਕ ਨੰਬਰ ਆ।
ਠੀਕ ਹੈ ਬਾਈ ਜੀ। ਉਹ ਤਾਂ ਧਾਰ ਧੁਰ ਕਿਵੇਂ ਬਾਈ ਜੀ?
ਕਿਸੇ 'ਚ ਵੀ ਛਿੱਟਾ ਸਰਲਾ ਨਹੀਂ ਹੋਊਗਾ, ਜਮਾ ਪੋਲੀ ਧਾਰ ਦੀ ਹੈ।
ਠੀਕ ਹੈ ਬਾਈ ਜੀ। ਇਹ ਥੱਲੇ ਕਿੰਨਾ ਦੁੱਧ ਕਹਿੰਦੇ ਸੀ ਬਾਈ?
ਇਹਦੇ 15 ਤਿਆਰ ਹੈਗਾ।
ਅੱਛਾ, 15 ਤਿਆਰ ਹੈ ਬਾਈ ਜੀ। ਤੇ ਇਹਦਾ ਮੁੱਲ ਕਿੰਨਾ ਰੱਖਿਆ ਵੀਰ ਆਪਾਂ ਜੀ?
ਇਹਦਾ ਮੁੱਲ 1,40,000 ਰੱਖਿਆ ਗਿਆ, 30 ਦੀ ਦੇ ਦਾਂਗੇ। ਹਾਂ ਨਾ।
ਠੀਕ ਹੈ ਬਾਈ ਜੀ। ਇਹ ਤੋੜ ਦੋਗੇ ਥੋੜੀ ਜੀ?
ਹਾਂਜੀ ਹਾਂਜੀ।
ਤੇ ਮਗਰ ਕੀ ਵੀਰੇ ਇਹਦੇ ਜੀ?
ਇਹਦੇ ਕੱਟੀ ਆ ਮਗਰ।
ਚੈੱਕ ਕਰੋ ਮੇਰਾ ਵੀਰ, ਬਹੁਤ ਜ਼ਿਆਦਾ ਸਾਫ ਸੁਥਰੀ ਅਟਰ ਕੁਆਲਿਟੀ ਹੈ ਬਾਈ ਜੀ। ਚੰਗੇ ਪਸ਼ੂ ਬਾਈ ਕੋਲੇ ਦੋਏ ਸੀਗੇ ਤੇ ਦੁੱਧ ਵਾਲੇ ਪਸ਼ੂ ਬਾਈ ਜੀ,
ਬੋਣੀ ਬੋਣੀ ਦੀ ਕਾ 2000 ਦੇ ਦੇ।
ਤੇ ਨਿਖੜਵੇਂ ਥਣ ਨੇ ਬਾਈ ਜੀ ਪੂਰੇ, ਤੇ ਸਾਫ ਸੁਥਰੀ ਅਟਰ ਕੁਆਲਿਟੀ ਹੈ।
ਬਹੁਤ ਸੋਹਣੀ ਚਵਾਈ ਦੀ ਆ।
ਠੀਕ ਹੈ ਬਾਈ ਜੀ। ਚੰਗੀ ਅਟਰ ਕੁਆਲਿਟੀ ਹੈ ਬਾਈ ਪਸ਼ੂ ਦੀ। ਤੇ ਰੇਟ ਬਾਈ ਦਾ ਪੂਰਾ ਜਾਇਜ਼ ਰੇਟ ਹੈ, ਤੇ ਬਹੁਤਾ ਵੱਧ ਨਹੀਂ ਰੱਖਿਆ ਬਾਈ ਨੇ, ਪਹਿਲਾਂ ਹੀ ਪੂਰਾ ਪੂਰਾ ਰੇਟ ਰੱਖਿਆ। ਤੇ ਬਾਕੀ ਬਾਈ ਪਸ਼ੂ ਬਾਈ ਕੋਲੇ ਦੋਏ ਚੰਗੇ ਸੀਗੇ ਜੀ।
ਪਹੁੰਚ ਵੀ ਕਰ ਦਾਂਗੇ, 100 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ ਰੇਟ।
ਠੀਕ ਹੈ ਬਾਈ ਜੀ। ਅੱਛਾ, ਇਸੀ ਰੇਟ 'ਚ ਹੀ?
ਹਾਂਜੀ, ਬਸ ਇਹੀ ਛੋੜ ਹੈ ਇਹਦੇ ਤੇ।
ਠੀਕ ਹੈ ਬਾਈ ਜੀ। ਠੀਕ ਹੈ ਬਾਈ। ਆਪਾਂ ਕਿਹੜੀ ਕਿਹੜੀ ਮੰਡੀ ਲਾਉਂਦੇ ਪੈਸੇ ਇਸ ਤੋਂ ਇਲਾਵਾ ਜੀ?
ਨਹੀਂ, ਮੰਡੀ ਨਹੀਂ, ਆਪਾਂ ਘਰੀ ਵੇਚਦੇ ਆ, ਮੈਂ ਮਾਲ ਹਰਿਆਣੇ ਦੀ ਵੱਧ ਲੈਂਦਾ।
ਅੱਛਾ, ਜ਼ਿਆਦਾ ਹਰਿਆਣੇ ਤੋਂ ਹੀ ਲਾਉਂਦੇ ਬਾਈ ਤੁਸੀਂ ਜੀ?
ਹਾਂ, ਇਹ ਤਾਂ ਆਪਣੀ ਚੰਗੀ ਮੱਝ ਦੀ ਤਾਂ ਕਰਕੇ ਲੈਤੇ, ਦੇਖੀ ਹੋਈ ਆ ਪਹਿਲਾਂ।
ਠੀਕ ਹੈ ਬਾਈ ਜੀ। ਤੇ ਬਾਈ ਜੀ ਮੋਬਾਈਲ ਨੰਬਰ ਬੋਲ ਦੋਗੇ?
7888363900, 7888363900।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ। ਜੇ ਕਿਸੇ ਨੇ ਵੀਰੇ ਘਰੇ ਆਉਣਾ ਹੋਵੇ, ਫੋਨ ਕਰਕੇ ਆ ਸਕਦਾ?
ਹਾਂ ਹਾਂ, ਹੁੰਦੀਆਂ ਹੀ ਨੇਗੀਆਂ।
ਕੱਲਾ ਮੱਝਾਂ ਦੇ ਹੀ ਕਿ ਆਪਣੇ ਕੋਲ ਗਾਵਾਂ ਦਾ ਵੀ ਵੀਰੇ?
ਨਹੀਂ, ਕੰਮ ਤਾਂ ਮੇਰਾ, ਮੈਂ ਤਾਂ ਸੀਜ਼ਨ ਲਾਉਣਾ ਹੁੰਦਾ ਮਸ਼ੀਨਾਂ ਦੇ ਆ, ਤਾਂ ਵਿਹਲੇ ਟਾਈਮ 'ਚ ਕਰ ਲੈਂਦੇ ਆ।
ਅੱਛਾ, ਠੀਕ।
ਹਾਂ, ਗਾਵਾਂ ਆ ਠੰਡ ਠੰਡ ਦੇ ਟਾਈਮ 'ਚ ਲੈਂਦੇ ਆ।
ਮੱਝਾਂ ਕੇ ਹਰਿਆਣੇ ਤੋਂ ਹੀ ਲਿਆਉਂਦੇ ਜ਼ਿਆਦਾਤਰ ਆਪਾਂ ਹੈ ਬਾਈ ਜੀ?
6-7 ਸਾਲ ਹੋ ਗਏ ਜ਼ਿਆਦਾ ਹਰਿਆਣਾ ਜਾਂਦੇ ਆ, ਉਰੇ ਵੀ ਲੈ ਲੈਂਦੇ ਆਗੇ ਵਿੱਚ, ਮਤਲਬ ਨਾਰਮਲ ਰੇਟ ਚਾਹੀਦੇ ਨੇ ਜਦੋਂ ਤਾਂ ਉਰੇ ਵਾਲੀਆਂ ਲੈਣੀਆਂ ਪੈਂਦੀਆਂ ਨੇ।
ਅੱਛਾ, ਚੰਗਾ ਪਸ਼ੂ ਮਿਲ ਜੇ। ਠੀਕ ਹੈ ਬਾਈ ਜੀ। ਕਿੰਨੇ ਤੋਂ ਕਿੰਨੀ ਰੇਂਜ ਤੱਕ ਹੁੰਦੀ ਆਪਣੇ ਕੋਲ ਮੱਝਾਂ ਬਾਈ ਜੀ?
ਹਾਂਜੀ, ਆਪਣੇ ਕੋਲੋਂ ਬਾਈ ਤੋਕੜਾਂ ਤੋਂ ਲੈ ਕੇ ਮੰਨ ਲਾ 60-70 ਤੋਂ ਤੋਕੜਾਂ ਸਟਾਰਟ ਹੋ ਜਾਂਦੀਆਂ ਨੇ, 2 ਲੱਖ ਤੱਕ ਮੈਂ ਲੈਂਦੇ ਆਪਾਂ, ਤੋਂ ਵੱਧ ਨਹੀਂ।
ਠੀਕ ਹੈ ਬਾਈ।
ਹਾਂਜੀ, ਠੀਕ ਹੈ ਜੀ।
ਠੀਕ ਹੈ ਬਾਈ, ਧੰਨਵਾਦ ਜੀ। ਮੇਰਾ ਵੀਰ ਬਹੁਤ ਹੀ ਸ਼ਾਨਦਾਰ ਝੋਟੀ ਹੈ ਬਾਈ ਜੀ, ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ। ਚੈੱਕ ਕਰੋ ਜੀ। ਤੇ ਥਣ ਦੇਖੋ, ਪੂਰੇ ਨਿਖੜਵੇਂ ਥਣ ਨੇ, ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ।
ਚੰਗਾ ਪਸ਼ੂ ਬਾਈ ਜੀ, ਦੁੱਧ ਵਾਲਾ। ਬਾਈ ਤੋੜ ਦੂੰਗਾ ਵੀਰੇ ਇਹਨੂੰ ਮਾੜਾ ਜਿਹਾ ਜੀ। ਤੇ ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ, ਪੂਰੇ ਨਿਖੜਵੇਂ ਥਣ ਨੇ ਤੇ ਕੱਦ ਕਾਠ ਬਹੁਤ ਹੈ ਬਾਈ ਝੋਟੀ ਦਾ। ਤੇ ਪੂਰੀ ਲਵਾਂਗੇ ਜਾਣਕਾਰੀ ਬਾਈ ਕੋਲੋਂ। ਤੁਸੀਂ ਅਟਰ ਕੁਆਲਿਟੀ ਚੈੱਕ ਕਰੋ ਬਾਈ ਜੀ, ਪੂਰੀ ਸਾਫ ਸੁਥਰੀ ਦੁੱਧ ਵਾਲਾ ਪਸ਼ੂ ਹੈ ਜੀ ਤੇ ਬਹੁਤ ਚੰਗਾ ਬਾਈ ਦੁੱਧ ਵਾਲਾ ਪਸ਼ੂ। ਪੂਰੇ ਲੰਬੇ ਥਣ ਨੇ ਬਾਈ ਜੀ।
ਆਜਾ ਸ਼ਹਿਰ ਰੇਟ ਸ਼ੁਰੂ ਕਰ ਅੱਗੇ। ਆ ਜਾ, ਆ ਜਾ, ਆ ਜਾ, ਬੱਚਾ ਬੱਚਾ ਬੱਚਾ।
ਬਾਈ ਬਾਈ ਸਤਿ ਸ਼੍ਰੀ ਅਕਾਲ ਜੀ।
ਪਸ਼ੂ ਸਾਰਾ ਪਸ਼ੂ।
ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜਿਹੜੀ ਇਹ ਝੋਟੀ ਕਿਹੜੇ ਸੂਏ ਸੂਈ ਹੈ ਜੀ?
ਇਹ ਤੀਜੇ ਸੂਏ ਸੂਈ ਹੈ ਵੀਰ।
ਠੀਕ ਹੈ ਵੀਰ, ਦੁੱਧ ਕਿੰਨਾ ਕੁ ਥੱਲੇ ਵੀਰੇ ਇਹ?
ਇਹਦਾ 16 ਲੀਟਰ ਦੁੱਧ ਤਿਆਰ ਆ ਵੀਰ।
ਤਿਆਰ, ਠੀਕ ਪਤਾ ਲੱਗਦਾ ਉਹਨਾਂ ਦਾ ਵੀਰੇ। ਤੇ ਕਿਹੜੇ ਏਰੀਏ ਚ ਹੋਈ ਵੀਰੇ ਇਹ?
ਹਾਂਜੀ, ਇਹ ਬਾਦਲ ਦੇ ਏਰੀਏ ਚੋਂ ਜੀ।
ਅੱਛਾ ਬਾਈ ਜੀ, ਤੇ ਪੂਰਾ ਕੰਡੇ ਵਾਲਾ ਵੀ ਕਿੰਨੇ ਕੁ ਦਿਨ ਦੀ ਸੂਈ ਹੈ ਜੀ ਇਹ?
ਹਾਂਜੀ, ਇਹਨੂੰ ਹੋ ਗਏ 7 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਵੀਰੇ, ਮਗਰ ਕੀ ਇਹਦੇ?
ਉਹ ਮਗਰ ਸ਼ਹਿਰ ਕੱਟੀ ਹੈ।
ਮਗਰ ਬਾਈ ਜੀ ਕੱਟੀ ਹੈ, ਨਾੜੂਆ ਨਾਲ ਆ ਬਾਈ ਤੁਹਾਡੇ ਸਾਹਮਣੇ ਹੈ। ਤੇ ਚੰਗਾ ਪਸ਼ੂ ਬਾਈ ਜੀ। ਤੇ ਵੀਰੇ ਇਹਦਾ ਮੁੱਲ ਕਿੰਨਾ ਰੱਖਿਆ ਆਪਾਂ?
ਇਹਦਾ ਮੁੱਲ 1.60 ਕਰਦੇ ਹਾਂ ਜੀ ਆਪਾਂ,
ਅੱਛਾ, ਕਿੱਥੇ ਤੱਕ ਛੱਡ ਦੋਗੇ ਲਾਸਟ ਜੀ?
ਕਰ ਲਾਂਗੇ ਜੀ ਮਾਨਤਾਨ ਤੋਂ।
ਅੱਛਾ, ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ ਜੀ।
ਹਾਂ, ਮਾਨਤਾਨ ਹਾਂ,
ਠੀਕ ਹੈ ਬਾਈ ਜੀ। ਜਿਹੜੀ ਅਗਲੀ ਝੋਟੀ ਹੈ ਬਾਈ ਜੀ ਉਹ?
ਉਹ ਵੀ 1.60 ਦੀ ਹੈ ਜੀ, ਪਹਿਲਣਾ ਜੀ ਉਹ।
ਅੱਛਾ ਉਹ, ਅੱਛਾ ਪਹਿਲਣ ਉਹ।
ਹਾਂ, 10 ਲੀਟਰ ਦੁੱਧ ਤਿਆਰ ਆ ਉਹ ਥੱਲੇ।
ਠੀਕ ਹੈ ਬਾਈ, ਤੋੜ ਦੋਗੇ ਵੀਰੇ ਉਹ ਜੀ? ਚੰਗਾ ਪਸ਼ੂ ਬਾਈਆਂ ਕੋਲੇ ਦੋਏ ਪਸ਼ੂ ਪੂਰੇ ਟੌਪ ਕੁਆਲਿਟੀ ਦੇ ਨੇ। ਤੇ ਇਹ ਥੱਲੇ ਬਾਈ ਕਹਿੰਦਾ ਪੂਰਾ 10 ਲੀਟਰ ਕੰਡੇ ਵਾਲਾ ਦੁੱਧ ਹੈ ਜੀ। ਤੇ ਥਣ ਪੂਰੇ ਨਿਖੜਵੇਂ ਥਣ ਨੇ ਬਾਈ ਜੀ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ।
1.60।
ਤੇ ਦੁੱਧ ਵਾਲੇ ਪਸ਼ੂ ਬਾਈ, ਬਾਕੀ ਪਿੱਠ ਪੁੜੇ ਤੋਂ ਚੰਗੀਆਂ ਨੇ ਦੋਏ ਝੋਟੀਆਂ ਬਾਈਆਂ ਕੋਲੇ। ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ, ਦੁੱਧ ਵਾਲੇ ਪਸ਼ੂ ਨੇ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਜੀ। ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਤੇ ਵੀਰੇ ਇਹਦੇ ਮਗਰ ਕੀ ਹੈ ਜੀ?
ਕੱਟੀ ਆ ਵੀਰੇ ਇਹਦੇ ਮਗਰ।
ਮਗਰ ਇਹਦੇ ਵੀ ਕੱਟੀ ਹੈ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਜੀ।
ਹਾਂ, ਉਹਨਾਂ ਮੱਝਾਂ ਹੈਗੀਆਂ 6-7 ਘਰੇ, ਫਿਰ ਉਹ ਸਾਂਗ ਸੂੰਗ ਨਹੀਂ ਆਉਂਦੀ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ। ਤੇ ਬਾਈ ਜੀ ਇਹਦਾ ਮੁੱਲ ਕਿੰਨਾ?
ਹਾਂ, ਇਹਦਾ 1.60 ਮੰਗਦੇ ਜੀ।
1.60 ਜੀ ਇਹਦਾ ਵੀ। ਠੀਕ ਹੈ ਬਾਈ ਜੀ। ਦੁੱਧ ਕਿੰਨਾ ਪੂਰਾ ਵੀਰੇ ਇਹਦੇ?
ਇਹਦਾ 10 ਲੀਟਰ ਤਿਆਰ ਆ ਜਮਾ ਸਹੀ
ਠੀਕ ਹੈ ਬਾਈ ਜੀ। ਇਹ ਆਪਣੀ ਪਾਲੀ ਵੀ ਕਿ ਬਾਈ ਜੀ ਮੁੱਲੇ ਲੈਂਦੀ ਵੀ?
ਨਾ, ਮੁੱਲ ਲੈਤੀ ਹੈ ਵੀਰ, ਕਾਰੋਬਾਰੀ ਬੰਦੇ ਆ।
ਠੀਕ ਹੈ ਬਾਈ ਜੀ। ਇਹ ਕਿਹੜੇ ਏਰੀਏ ਦੀ ਹੈ ਵੀਰੇ ਇਹ?
ਇਹ ਉਹੀ ਪਿੰਡ ਆ, ਬਾਦਲ ਪਿੰਡ।
ਅੱਛਾ ਬਾਈ, ਇੱਕ ਸੇਮ। ਠੀਕ ਹੈ ਬਾਈ ਜੀ।
ਹਾਂ,
ਤੇ ਬਾਈ ਜੀ ਆਪਾਂ ਕਿਹੜਾ ਪਿੰਡ, ਆਪਣਾ ਕਿਹੜਾ ਪਿੰਡ ਹੈ ਵੀਰੇ?
ਸਾਡਾ ਪਿੰਡ ਹੈਗਾ ਫਰੀਦਕੋਟ ਕੋਟਲੀ ਜੀ, ਬਾਦਲ ਦੇ ਨਾਲ।
ਅੱਛਾ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਇਹ ਬਠਿੰਡਾ ਹੀ ਪੈਂਦਾ ਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਮੋਬਾਈਲ ਨੰਬਰ ਕਰ ਦੋਗੇ ਸ਼ੇਅਰ ਆਪਾਂ ਆਪਣਾ?
81460 87631, 81460 87631।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ। ਹਾਂਜੀ, ਠੀਕ ਹੈ ਵੀਰੇ। ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰੇ ਆਪਾਂ ਇਸ ਤੋਂ ਇਲਾਵਾ ਜੀ?
ਇਹ ਸਾਰੀਆਂ ਮੰਡੀਆਂ ਆਉਂਦੇ ਆਪਾਂ ਜੀ, ਰਾਮਪੁਰਾ, ਧਨੌਲਾ, ਮੌੜ, ਕਰਾਲੀ ਵੀ ਜਾ ਵੜਨੇ ਆ, ਖੰਨੇ ਵੀ ਜਾ ਵੜਨੇ ਆ।
ਪੰਜਾਬ ਦੀ? ਹਾਂਜੀ। ਅੱਛਾ ਜੀ, ਹਾਂਜੀ। ਅੱਛਾ, ਕਰਾਲੀ ਵੀ ਜਾਂਦੇ ਹੋ ਜੀ?
ਹਾਂ, ਸਾਰੀਆਂ ਮੰਡੀਆਂ ਕਰਦੇ ਆ ਜੀ।
ਠੀਕ ਹੈ ਬਾਈ। ਤੇ ਬਾਈ ਜੀ ਆਪਾਂ ਮਤਲਬ ਕੱਲੀਆਂ ਗਾਵਾਂ ਦੇ ਵਪਾਰ, ਮੱਝਾਂ ਦੇ ਵਪਾਰ ਕਰਦੇ?
ਮੱਝਾਂ ਦਾ ਵਪਾਰ ਇਕੱਲਾ।
ਓਨਲੀ ਮੱਝਾਂ ਦੇ।
ਹਾਂਜੀ।
ਠੀਕ ਹੈ ਬਾਈ ਜੀ। ਤੇ ਮਤਲਬ ਮੰਡੀ ਤੇ ਜੇ ਕਿਸੇ ਨੇ ਘਰੇ ਆਉਣਾ ਹੋਵੇ, ਫੋਨ ਕਰਕੇ ਆ ਸਕਦਾ ਬਾਈ ਜੀ?
ਆ ਸਕਦਾ ਵੀਰ।
ਘਰੇ ਹੁੰਦੇ ਨੇ ਅਵੇਲੇਬਲ ਪਸ਼ੂ ਜੀ?
ਹਾਂ, ਹੁੰਦੇ ਆ ਜੀ।
ਠੀਕ ਹੈ ਬਾਈ, ਟਰਾਂਸਪੋਰਟ ਦਾ ਪ੍ਰਬੰਧ ਹੈ ਵੀਰੇ?
ਪੂਰਾ ਜੀ।
ਠੀਕ ਹੈ ਬਾਈ ਜੀ।